ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਵਾਹਿਗੁਰੂ ਦੀ ਮਿਹਰ ਆ ਜੀ, ਸਭ ਦੇ ਸਿਰ ਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਜੀ। ਹੁਣ ਦੁਪਹਿਰ ਦੇ 2 ਵੱਜ ਚੁੱਕੇ ਨੇ, ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰਨ ਲੱਗੇ ਆ ਹੁਣ ਆਪਾਂ। ਗਰਮੀ ਬਹੁਤ ਆ, ਅੰਦਰ ਬਾਹਲਾ ਬੈਠ ਨਹੀਂ ਹੋਇਆ ਤੇ ਬਾਹਰ ਨਿਕਲ, ਏਸੀ ਬੰਦ ਕਰਤਾ ਵੀ ਚਲੋ ਇੰਨਾ ਚਿਰ ਸਾਰਾ ਦਿਨ ਤਾਂ ਏਸੀ ਥੱਲੇ ਵੀ ਨਹੀਂ ਬੈਠਿਆ ਜਾਂਦਾ। ਹੁਣ ਬਾਹਰ ਆ ਗਏ ਜੀ। ਅੱਜ ਆਪਾਂ ਲਈਆਂ ਨੇ ਸੁਬਾਹ ਸਬਜ਼ੀ ਵਾਲੇ ਤੋਂ ਚੌਲੇ ਫਲੀਆਂ, ਇਹਨੂੰ ਕਹਿੰਦੇ ਨੇ, ਵੈਸੇ ਫਲੀਆਂ ਹੀ ਨੇ ਸਮਝੋ। ਇਹਨਾਂ ਨੂੰ ਹੁਣ ਹੌਲੀ ਹੌਲੀ ਚੀਰਦੀ ਆਂ, ਦੋ ਦੋ ਤਿੰਨ ਤਿੰਨ ਕਰਕੇ। ਜੇ ਦਾਤੀ ਬਾਹਰ ਹੁੰਦੀ ਤਾਂ ਦਾਤੀ ਨਾਲ ਵੀ ਚੀਰੀ ਜਾਂਦੀ ਹੈ, ਸਾਗ ਚੀਰਨ ਵਾਲੀ। ਵੈਸੇ ਮੈਂ ਹੱਥ ਨਾਲ ਹੌਲੀ ਹੌਲੀ ਕੱਟੂੰਗੀ। ਆਹ ਦੋ ਕੁ ਇਹਦੇ ਵਿੱਚ ਆਲੂ ਪਾਵਾਂਗੇ। ਆਲੂ ਵੀ ਆ ਫਰਿੱਜ 'ਚ ਮੇਰੇ ਰੱਖੇ ਹੋਏ ਨੇ ਸਟੋਰ ਕਰਕੇ, ਦੇਖੋ ਇਹਨਾਂ ਨੇ ਵੀ ਜਨਮ ਲੈ ਲਿਆ ਦੁਬਾਰਾ। ਤੇ ਆਹ ਇੱਕ ਰਾਮ ਤੋਰੀ ਜੀ ਮੈਨੂੰ ਥੱਲੇ ਬੇਲਾਂ ਜਿਹੀਆਂ ਦੇ ਵਿੱਚੋਂ ਲੱਭ ਗਈ, ਇਹਨੂੰ ਵੀ ਆਪਾਂ ਕੱਟ ਕੇ ਵਿੱਚੇ ਹੀ ਪਾ ਦੇਵਾਂਗੇ ਜੀ। ਫਿਰ ਕੱਟੀ ਹੋਈ ਸਬਜ਼ੀ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿੰਨਾ ਟਮਾਟਰ ਪਾਇਆ, ਕਿੰਨੇ ਪਿਆਜ਼ ਪਾਏ ਨੇ, ਕੀ ਕੀ ਪਾਏ। ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਜੀ। ਆਹ ਲਓ ਜੀ, ਫਲੀਆਂ ਆਪਾਂ ਕੱਟ ਲਈਆਂ ਨੇ। ਕੱਟਣ ਨੂੰ ਥੋੜ੍ਹਾ ਟਾਈਮ ਲੱਗਦਾ, ਬਰੀਕੀ ਕੰਮ ਹੈ। ਤੇ ਸਬਜ਼ੀ ਇਹਨਾਂ ਦੀ ਬਹੁਤ ਸਵਾਦ ਬਣਦੀ ਹੈ। ਥੋੜ੍ਹੀ ਰਿੱਝਣ ਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗੂਗਾ ਇਹਨਾਂ ਨੂੰ, ਕੈੜੀਆਂ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ। ਇਹ ਜਿਵੇਂ ਨਰਮਾਹਾਂ ਦੀਆਂ ਫਲੀਆਂ ਹੁੰਦੀਆਂ ਨੇ, ਉਸੇ ਤਰ੍ਹਾਂ ਨੇਗੀਆਂ। ਵੈਸੇ ਵੱਧ ਕੱਟ ਕੇ ਬਣਾਈਆਂ ਜਾਂਦੀਆਂ, ਇਹਦਾ ਕੋਈ ਐਡਾ ਖਾਸ ਨਹੀਂ ਗਾ ਵੀ ਬੀਜ ਕੱਢੇ ਜਾਂਦੇ ਨੇ। ਬੀਜ ਤਾਂ ਇਹਦੇ ਵਿੱਚ ਕੋਈ ਪੱਕਦੀ ਨਹੀਂ ਇਹ ਜਾਣੀ ਬਾਹਲੀ ਸਮਝੋ। ਇੰਨੇ ਕੁ ਦੇਖੋ ਲੈ, ਇੰਨੀ ਕੁ ਬਰੀਕ ਆਪਾਂ ਕੱਟੀ ਆ। ਆਹ ਦੋ ਕੁ ਬਸ ਆਲੂ ਪਾਵਾਂਗੇ। ਇਸ ਮਸਾਲਾ, ਦੋ ਕੁ ਪਿਆਜ਼, ਮਸਾਲਾ ਤਿਆਰ ਕਰਦੇ ਹਾਂ, ਚੱਲਦੇ ਹਾਂ ਉੱਧਰ। ਅੱਜ ਮਨਵੀਰ ਦੇ ਮਹਿੰਦੀ ਲਵਾ ਕੇ ਲਿਆਉਣੀ ਆ, ਇਸ ਕਰਕੇ ਸਾਨੂੰ ਸਾਝਰੇ ਦਾਲ ਪਾਣੀ ਬਣਾਉਣਾ ਪੈਣਾ। ਸਵੇਰੇ ਉਹਦੇ ਸਕੂਲੇ ਨਾ ਤੀਆਂ ਨੇਗੀਆਂ, ਉਹ ਹੁਣ ਸਕੂਲੋਂ ਆਉਣ ਸਾਰ ਲੱਗ ਗਈ। ਆਹ ਲਓ ਜੀ, ਹੁਣ ਆਪਾਂ ਲੱਗੇ ਹਾਂ ਤੜਕਾ ਲਾਉਣ। ਸੁੱਕੀ ਸਬਜ਼ੀ ਪਾਣੀ ਹੈ। ਸੁੱਕੀ ਸਬਜ਼ੀ ਨੂੰ ਥੋੜ੍ਹਾ ਜਿਹਾ ਤੇਲ ਵੱਧ ਹੀ ਲੱਗਦਾ, ਜਿਵੇਂ ਤਰੀ ਵਾਲੀ ਨੂੰ ਥੋੜ੍ਹਾ ਘੱਟ ਲੱਗਦਾ। ਲਓ ਜੀ, ਹੋ ਜਾਵੇ ਆਪਣਾ ਤੇਲ ਗਰਮ, ਸਿੱਟਦੇ ਹਾਂ ਮਾੜਾ ਜਿਹਾ ਜੀਰਾ ਵਿੱਚ ਇਹਦੇ ਵਿੱਚ। ਹਵਾ ਚੱਲਦੀ ਹੈ ਜੀ ਇੱਥੇ, ਟਾਕੀ ਥਾਈਂ ਬਹੁਤ ਸੋਹਣੀ ਹਵਾ ਲੱਗਦੀ ਹੈ। ਹੁਣ ਤਾਂ ਬਾਹਰ ਤਾਂ ਧੁੱਪ ਬਹੁਤ ਆ, ਪਰ ਇੱਥੇ ਜੀ ਆ ਜਿਹੜੀ ਵਿੰਡੋ ਜੀ ਹੈ, ਇੱਥੇ ਜੀ ਕਈ ਵਾਰ ਤਾਂ ਨਾ ਇਹ ਬੰਦ ਕਰਨੀ ਪੈਂਦੀ ਹੈ, ਇੰਨੀ ਹਵਾ ਲੱਗਦੀ ਹੈ, ਗੈਸ ਨਹੀਂ ਚੱਲਣ ਦਿੰਦੀ। ਦੇਖੋ ਆ ਗੈਸ ਨੂੰ ਹੁਣ ਵੀ ਦੇਖੋ ਕਿੰਨੀ ਭਜਾਈ ਫਿਰਦੀ ਹੈ ਇਹ ਹਵਾ। ਲਓ ਜੀ। ਹੁਣ ਆਪਾਂ ਪਾਤੇ ਜੀ ਦੋ ਕੁ ਦਾਣੇ ਜੀਰੇ ਦੇ। ਜੀਰਾ ਆਪਾਂ ਬਾਹਲਾ ਵੀ ਨਹੀਂ ਪਾਉਂਦੇ ਹੈਗੇ, ਕਿਉਂ ਗਰਮੀ ਆ ਜੀ, ਇੰਨਾ ਨਹੀਂ ਪਾਉਂਦੇ ਹੈਗੇ। ਆਹ ਲਓ ਜੀ, ਤੇਲ ਆਪਣਾ ਹੋ ਗਿਆ ਸਮਝੋ ਗਰਮ। ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਨਾ ਦੋ ਤਿੰਨ ਕੁ ਕਲੀਆਂ ਮੈਂ ਲਸਣ ਦੀਆਂ ਛਿੱਲੀਆਂ ਨੇ, ਬਾਹਲੀਆਂ ਨਹੀਂ, ਇਹਨੂੰ ਥੋੜ੍ਹਾ ਜਿਹਾ ਫਰਾਈ ਕਰਦੇ ਹਾਂ ਇਕੱਲੇ ਨੂੰ। ਆਹ ਲਓ ਜੀ।
ਦੇਖੋ ਜੀ, ਕਿੰਨੀ ਸੋਹਣੀ ਉਹਦੀ ਲਸਣ ਦੀ ਫਰੈਗਨੈਂਸ ਆਉਂਦੀ ਹੈ। ਲਸਣ ਸਾਡਾ ਇੱਥੇ ਬਹੁਤ ਸੋਹਣਾ ਸੀਗਾ, ਪਤਾ ਨਹੀਂ ਉਹਨੂੰ ਕੀ ਬਿਮਾਰੀ ਪੈ ਗਈ ਤੇ ਸਾਰਾ ਖਰਾਬ ਹੋ ਗਿਆ। ਥੋੜ੍ਹਾ ਜਿਹਾ ਵਿੱਚੋਂ ਨਿਕਲਿਆ, ਉਹਦੇ ਵਿੱਚੋਂ ਚੁਗ ਚਾਗ ਕੇ ਕੱਢ ਲਿਆ। ਹੁਣ ਦੇਖਾਂਗੇ, ਮੁੱਲ ਲੈ ਲਾਂਗੇ। ਹੁਣ ਆਪਾਂ ਪਾਵਾਂਗੇ ਜੀ ਟਮਾਟਰ ਤੇ ਪਿਆਜ਼ ਇਕੱਠੇ ਪਾ ਦੇਣੇ ਨੇ ਕਿ ਆਪਾਂ ਇਹਨਾਂ ਨੇ ਤਾਂ ਇਕੱਠਿਆਂ ਨੇ ਭੁੱਜ ਜਾਣਾ। ਦੇਖੋ ਮਸਾਲਾ ਆਪਣਾ ਪੂਰਾ ਫਰਾਈ ਹੋ ਚੁੱਕਿਆ ਜੀ। ਇਹ ਹੁਣ ਆਪਾਂ ਸਬਜ਼ੀ ਬਣਾਈਏ, ਸਬਜ਼ੀ ਦੇ ਨਾਲ। ਆਪਣਾ ਮਸਾਲਾ ਭੁੱਜ ਕੇ ਤਿਆਰ ਹੋ ਚੁੱਕਿਆ ਜੀ, ਦੇਖੋ ਕਿੰਨਾ ਸੋਹਣਾ ਹੋ ਗਿਆ। ਤੇ ਮਸਾਲੇ ਨੇ ਹੁਣ ਤੇਲ ਛੱਡਤਾ ਬਿਲਕੁਲ। ਤੇ ਹੁਣ ਆਪਾਂ ਪਾਉਂਦੇ ਹਾਂ ਜੀ ਇਹਦੇ ਵਿੱਚ ਆਹ ਲਓ ਜੀ, ਆਪਾਂ ਪਾਤੀ ਹਲਦੀ। ਹੁਣ ਪਾਉਂਦੇ ਹਾਂ ਜੀ ਆਪਾਂ ਮਿਰਚ। ਹੁਣ ਪਾ ਦਈਏ ਜੀ ਆਪਾਂ ਲੂਣ। ਲੂਣ ਮਿਰਚ ਤੁਸੀਂ ਆਪਦੇ ਅਨੁਸਾਰ ਨਾਲ ਪਾਉਣਾ, ਵੱਧ ਘੱਟ ਜਿਵੇਂ ਵੀ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਪਾਉਣਾ ਜੀ। ਆਹ ਲਓ ਜੀ, ਦੇਖੋ ਕਿੰਨਾ। ਹੁਣ ਆਪਾਂ ਆਹ ਜੀ ਕੱਟੀਆਂ ਨੇ ਫਲੀਆਂ ਤੇ ਆ ਵਿੱਚ ਦੋ ਕੁ ਆਲੂ ਕੱਟਤੇ ਨੇਗੇ, ਵਿੱਚ ਇੱਕ ਰਾਮ ਤੋਰੀ ਸੀ, ਵੈਸੇ ਉਹ ਵੀ ਮੈਂ ਵਿੱਚ ਕੱਟਤੀ ਆ ਅੱਜ। ਉਹ ਵੱਡੀਆਂ ਛੋਟੀਆਂ ਸੀ ਸਾਰੀਆਂ, ਇੱਕੋ ਹੀ ਵੱਡੀ ਸੀ, ਫਿਰ ਮੈਂ ਕੱਟਦਾ ਦੋ ਕੁ ਦਾਣੇ ਨਾ ਵਿੱਚ ਇਹਦੇ, ਇੱਕ ਡੱਕਾ ਜਿਹਾ ਛੋਟਾ ਜਿਹਾ ਗੱਠ ਜੀ, ਅਦਰਕ ਵੀ ਮੈਂ ਵਿੱਚੇ ਕੱਟਤਾ। ਹੁਣ ਆਪਾਂ ਇਹਨੂੰ ਇਕੱਠਿਆਂ ਨੂੰ ਬਣਾ ਦਿੰਦੇ ਹਾਂ ਜੀ। ਦੇਖੋ, ਇਹਦੇ ਵਿੱਚ ਆਪਾਂ ਪਾਣੀ ਤਾਂ ਬਾਹਲਾ ਪਾਉਣਾ ਹੈ ਨਹੀਂਗਾ, ਪਾਣੀ ਪਾਉਣਾ ਹੈ ਜਾਣੀ ਮਾੜਾ ਜਿਹਾ ਹੀ ਪਾਉਣਾ। ਪਹਿਲਾਂ ਆਪਾਂ ਇਹਨੂੰ ਵਿੱਚ ਇਹਦੇ 2 ਕੁ ਮਿੰਟ ਇਹਦੇ ਗੇੜਾ ਦਵਾ ਦਈਏ, ਕਿਉਂਕਿ ਇਹਦੇ ਹੱਡਾਂ ਜਿਹਾਂ ਨੂੰ ਤੇਲ ਲੱਗ ਜਾਵੇ ਸਬਜ਼ੀ ਦੇ ਚੰਗੀ ਤਰ੍ਹਾਂ, ਫੇਰ ਪਾਣੀ ਪਾਵਾਂਗੇ। ਪਾਣੀ ਪਾ ਕੇ ਆਪਾਂ ਮਾੜਾ ਜਿਹਾ ਗੈਸ ਦੀ ਢੱਕਣ ਬੰਦ ਕਰ ਦਾਂਗੇ ਇਹਦਾ ਕੁੱਕਰ ਦਾ। ਆਹ ਦੇਖੋ ਲੈ, ਥੋੜ੍ਹਾ ਤੇਲ ਵੱਧ ਪਾ ਕੇ ਸਬਜ਼ੀ ਬਣਾਈ ਹੋਵੇ ਚੰਗੀ ਤਰ੍ਹਾਂ ਦੇ ਹੱਡਾਂ, ਨਹੀਂ ਤਾਂ ਫਿਰ ਉਹ ਸਬਜ਼ੀ ਜੀ ਦਾ ਰੰਗ ਹੀ ਨਹੀਂ ਬਣਦਾ ਹੈਗਾ। ਥੋੜ੍ਹਾ ਜਿਹਾ ਪਾਣੀ ਪਾਉਂਦੇ, ਬਾਹਲਾ ਨਹੀਂ ਆਪਾਂ ਪਾਉਣਾ। ਕੜਛੀ ਕੁ ਪਾਣੀ ਦੀ ਪਾਵਾਂਗੇ ਜੀ ਮਿਣ ਕੇ। ਆਹ ਲਓ ਜੀ, ਆਪਾਂ ਕੜਛੀ ਪਾਣੀ ਦੀ ਪਾਤੀ ਆ, ਇਦੋਂ ਵੱਧ ਨਹੀਂ ਪਾਉਣਾ ਇਸੇ, ਕਿਉਂ ਉਹਦੇ ਵਿੱਚ ਜਿਹੜੀ ਇੱਕ ਰਾਮ ਤੋਰੀ ਆ ਨਾ, ਉਹਨੇ ਵੀ ਪਾਣੀ ਛੱਡ ਦੇਣਾ। ਉਹ ਵਾਹਵਾ ਵੱਡੀ ਸਾਰੀ ਸੀਗੀ। ਬਸ ਹੁਣ ਆਪਾਂ ਲਾਉਂਦੇ ਆ ਜੀ ਇਹਦਾ ਢੱਕਣ ਤੇ ਇੱਕ ਸੀਟੀ ਉਹ ਮਰਵਾਉਣੀ ਆ, ਇਹਨੇ ਬਣ ਜਾਣਾ ਜਲਦੀ। ਤੇ ਫਲੀਆਂ ਨੇ ਥੋੜ੍ਹੀਆਂ ਕੈੜੀਆਂ ਹੁੰਦੀਆਂ ਨੇ, ਯਾਨੀ ਕੁੱਕਰ 'ਚ ਛੇਤੀ ਬਣ ਜਾਣਗੇ, ਜੇ ਪਤੀਲੇ 'ਚ ਬਣਾਉਂਦੀ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਣਾ ਸੀ। ਤੇ ਉਸ ਤੋਂ ਬਾਅਦ ਮੈਂ ਦਾਲ ਧਰਨੀ ਆ ਤੇ ਆਟਾ ਊਟਾ ਗੁੰਨ੍ਹ ਕੇ ਰੱਖਣਾ ਤੇ ਜਾਣਾ ਸੀ ਸ਼ਹਿਰ ਨੂੰ ਮਹਿੰਦੀ ਲਵਾਉਣ, ਇਸ ਕਰਕੇ ਤੁਹਾਨੂੰ ਸਬਜ਼ੀ ਬਣੀ ਹੋਈ ਦਿਖਾਉਂਦੇ ਆ ਜੀ ਕਿਵੇਂ ਬਣੀ ਆ ਜੀ। ਖਾ ਕੇ ਦੇਖਿਓ ਤੁਸੀਂ, ਖਾ ਕੇ ਕਮੈਂਟ ਕਰਨਾ ਭਾਈ ਕਿਹੋ ਜਿਹੀ ਬਣੀ ਆ। ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਆ। ਪਾਣੀ ਆਪਾਂ ਬਿਲਕੁਲ ਨਹੀਂ ਸੀ ਪਾਇਆ, ਤੁਹਾਡੇ ਸਾਹਮਣੇ ਮੈਂ ਇੱਕੋ ਕੜਛੀ ਪਾਈ ਸੀ।
ਵਾਧੂ ਆਪਾਂ ਨੂੰ ਪਾਉਣ ਦੀ ਲੋੜ ਨਹੀਂ ਪਈ। ਹੁਣ ਆਪਾਂ ਇਹਦੇ ਵਿੱਚ ਕੱਢ ਲੈਂਦੇ ਹਾਂ। ਐਸੇ ਕੁੱਕਰ ਦੇ ਵਿੱਚ ਮੈਂ ਦਾਲ ਧਰ ਦੇਣੀ ਆ। ਕੁੱਕਰ ਨੂੰ ਹੁਣ ਮੈਂ ਧੋਣਾ ਨਹੀਂ ਹੈਗਾ। ਇਸੇ ਤਰ੍ਹਾਂ ਮੈਂ ਦਾਲ ਹੋਰ ਕਿਸੇ ਭਾਂਡੇ ਧੋ ਕੇ ਸਮਾਰ ਕੇ ਇਹਦੇ ਵਿੱਚ ਢੇਰੀ ਕਰ ਦਿੰਦੀ ਹਾਂ, ਨਾਲ ਹੀ ਦਾਲ ਬਣ ਜਾਣੀ ਆਪਣੀ। ਹੁਣ ਸਬਜ਼ੀ ਆਪਣੀ ਤਿਆਰ ਆ ਜੀ। ਆਪਣੇ ਥੋੜ੍ਹੀ ਦਾਲ ਹੀ ਖਾ ਕੇ ਖੁਸ਼ ਨੇ ਬੱਚੇ, ਤਾਂ ਕਹਿੰਦੇ ਦਾਲ ਵੀ ਜ਼ਰੂਰ ਹੋਵੇ ਜਾਣੀ, ਕੱਲੀ ਸਬਜ਼ੀ ਕਹਿੰਦੇ ਕੈੜੀ ਕੈੜੀ ਜਿਹੀ ਲੱਗਦੀ ਆ। ਆਹ ਸਬਜ਼ੀ ਦੇਖੋ ਕਿੰਨੀ ਸੋਹਣੀ, ਕਿੰਨਾ ਸੋਹਣਾ ਕਲਰ ਆ। ਰਾਮ ਤੋਰੀ ਸੀਗੀ ਇਹ 'ਚ ਇੱਕ, ਉਹ ਅਸੀਂ ਤੋੜੀਆਂ ਸੀ ਪਰਸੋਂ ਚੌਥੇ ਰਾਮ ਤੋਰੀਆਂ, ਉੱਦਣੇ ਸਾਰੀਆਂ ਟੁੱਟ ਗਈਆਂ ਉਹ ਕਿਤੇ ਇੱਕ ਲੁਕੀ ਜਿਹੀ ਮੈਨੂੰ ਅੱਜ ਦਿਸ ਗਈ, ਉਹ ਮੈਂ ਤੋੜ ਲਈ। ਵੈਸੇ ਮੈਂ ਕਿਹਾ ਜੀ 2-3 ਦਿਨ ਅਜੇ ਹੋਣੀਆਂ ਨਹੀਂ ਰਾਮ ਤੋਰੀਆਂ, ਇਹਨੂੰ ਇਹਦੇ ਵਿੱਚ ਹੀ ਪਾ ਦਿੰਦੀ ਹਾਂ, ਇਹਦੇ ਵਿੱਚ ਹੀ ਪਾਤੀ, ਵਿੱਚ ਹੀ ਮੈਸ਼ ਹੋ ਗਈ। ਤੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਘੰਟੀ ਵਾਲਾ ਬਟਨ ਦਬਾ ਦਿਓ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਪੜ੍ਹ ਕੇ ਬਹੁਤ ਖੁਸ਼ੀ ਹੁੰਦੀ ਹੈ। ਜਿਹੜੇ ਪਰਿਵਾਰ ਮੇਰੇ ਨਾਲ ਪਹਿਲਾਂ ਜੁੜੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ। ਜੁੜੇ ਰਹਿਣਾ ਜੀ, ਕੋਈ ਨਾ ਕੋਈ ਰੈਸਪੀ ਆਪਾਂ ਪਾਉਂਦੇ ਰਹਾਂਗੇ ਜੀ, ਦੇਖਦੇ ਰਹਿਣਾ। ਦੇਖਣ ਦੇ ਨਾਲ ਆਪਾਂ ਨੂੰ ਜਦ ਆਪਣਾ ਦੇਖਦੇ ਹੋ ਤੁਸੀਂ, ਹੌਸਲਾ ਵੱਧਦਾ ਜੀ। ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਜੋ ਵੀ ਮੇਰੇ ਨਾਲ ਪਰਿਵਾਰ ਜੁੜੇ ਨੇ, ਜਿਹੜੇ ਨਹੀਂ ਵੀ ਜੁੜੇ, ਵਾਹਿਗੁਰੂ ਉਹਨਾਂ ਨੂੰ ਸਭ ਨੂੰ ਤੰਦਰੁਸਤੀ ਬਖਸ਼ੀਂ, ਵਾਹਿਗੁਰੂ ਪ੍ਰੇਮ ਤੇ ਸਦਕਾ ਜੋੜੀ ਰੱਖੀਂ ਆਪਦੇ ਚਰਨਾਂ ਦੇ ਨਾਲ। ਪਰਮਾਤਮਾ ਸਭ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ। ਚਲੋ ਜੀ, ਮਿਲਦੇ ਹਾਂ ਜੀ ਅਗਲੀ ਰੈਸਪੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।